ਕੀ ਹਾਲ ਆ ਮਿੱਤਰੋ? ਅੱਜ ਦਾ ਦਿਨ ਮਿੱਤਰੋ ਆਪਾਂ ਕੰਮ ਕਰ ਰਹੇ ਆ ਵੀ ਝੋਨਾ ਲਾਇਆ ਸੀ ਜਿਹੜਾ ਆਪਾਂ ਅਗੇਤਰਾ, ਜ਼ਿਆਦਾ ਗਰਮੀ ਪੈਣ ਕਾਰਨ ਡੱਕੇ ਸੜ ਗਏ ਥੋੜ੍ਹੇ ਜਿਹੇ ਵਿੱਚ, ਤੇ ਅੱਜ ਆਪਾਂ ਵਿੱਚ ਡੱਕੇ ਲਵਾ ਰਹੇ ਹਾਂ। ਕਿਵੇਂ ਬੱਗੇ, ਕਿੰਨਾ ਕੰਮ ਰਹਿ ਗਿਆ?
ਕੰਮ ਤਾਂ ਵਾਹਵਾ ਪਿਆ ਜੀ।
ਵਾਹਵਾ।
ਹਾਂ, ਗਰਮੀ ਕਰਕੇ ਪਨੀਰੀ ਕੂਲੀ ਸੀ ਤੇ ਡੱਕੇ ਡੁੱਕੇ ਮੱਚ ਗਏ ਆ, ਔਖਾ ਹੋ ਗਿਆ ਕੰਮ।
ਅੱਛਾ, ਤੇ ਬਾਕੀ ਕੰਮ ਤਾਂ ਖੈਰ ਅੱਗੇ ਨਾਲੋਂ ਨਿਬੜੀ ਜਾਂਦਾ ਵਧੀਆ ਨਾ?
ਹਾਂ ਹਾਂ, ਗਾਂਹ ਗਾਂਹ ਘੱਟ ਗਿਆ ਕੰਮ।
ਬਾਕੀ ਵਧੀਆ ਬਣ ਜੂਗਾ, ਡੱਕੇ ਲੱਗ ਤਾਂ ਹੋ ਜੂ ਵਧੀਆ ਝੋਨਾ।
ਹਾਂ ਹਾਂ ਹਾਂ, ਉੱਤੋਂ ਮੀਂਹ ਪੈ ਜਾਣਾ ਤੇ।
ਠੀਕ ਆ। ਤੇ ਇੱਕ ਆ ਮਿੱਤਰੋ ਆਪਾਂ ਨਾ ਵਾਹਣ ਆ, ਨਵਾਂ ਵਾਹਣ ਆ, ਇਹ ਝੋਨਾ ਪੀਲਾ ਹੋ ਗਿਆ, ਚੱਲ ਨਹੀਂ ਰਿਹਾ। ਕੋਈ ਕਿਸੇ ਵੀਰ ਕੋਲੇ ਕੋਈ ਹੋਵੇ ਹੱਲ ਤੇ ਦੱਸਿਓ ਕਮੈਂਟਾਂ ਦੇ ਵਿੱਚ ਕੀ ਪਾਈਏ ਇਸ ਨੂੰ।